ਅਸੀਂ ਅੱਜ ਬਾਗਾ ਬਾਰਡਰ ਪਹੁੰਚੇ। ਕੱਲ ਪਰਸੋਂ ਤੋਂ ਅਸੀਂ ਸ੍ਰੀ ਅੰਮ੍ਰਿਤਸਰ ਸਾਹਿਬ ਸੀਗੇ, ਅੱਜ ਅਸੀਂ ਬਾਗਾ ਬਾਰਡਰ।
ਆ ਬੋਇੰਗ ਸੱਤ ਪਤਾ ਨਹੀਂ ਕਿਵੇਂ ਦਾ ਖੜਾ। ਉਹ ਪਿੱਛੇ ਪਾਕਿਸਤਾਨ ਦਾ ਬਾਰਡਰ ਆ ਗਿਆ, ਇਹ ਜਹਾਜ਼ ਆ ਗਿਆ। ਇੱਧਰ ਸਾਰੀਆਂ ਤਾਰਾਂ।
ਹੁਣ ਜਿਹੜੇ ਇੱਧਰ ਖੇਤੀ ਕਰਦੇ ਆ, ਮਨਜ਼ੂਰੀ ਲੈ ਕੇ ਜਾਣੀ ਪੈਂਦੀ ਹੋਊਗੀ ਤੇ ਉੱਥੇ ਗੱਲਾਂ।
ਲਓ ਜੀ, ਅਸੀਂ ਆਏ ਸੀਗੇ ਬਾਘਾ ਬਾਰਡਰ ਤੇ। ਜਹਾਜ਼ ਤੁਹਾਨੂੰ ਮੈਂ ਦਿਖਾਦਾ ਤੇ ਸਲਾਬੇ ਜਿਹੇ ਹੋਏ ਪਏ ਆ ਕਿਉਂਕਿ ਬਾਰਿਸ਼ ਜਿਹੜੀ ਹੈ ਬਹੁਤ ਆ। ਵੇਖੋ, ਪਾਣੀ ਬਹੁਤ ਖੜਾ ਹੈ। ਤੇ ਅਸੀਂ ਅੰਦਰ ਪਰੇਡ ਵੇਖੀ, ਸੋ ਬਹੁਤ ਵਧੀਆ। ਤੇ ਇੰਡੀਆ ਦੇ ਬੰਦੇ ਕਾਫੀ ਕਾਫੀ ਘੱਟ ਸੀ ਅੱਜ ਤੇ ਪਾਕਿਸਤਾਨ ਦਾ ਬਹੁਤ ਘੱਟ ਘੱਟ ਲੋਕ ਸੀਗੇ ਜਿਵੇਂ। ਚਲੋ ਵਧੀਆ ਹੋ ਗਿਆ। ਆ ਦੇਖੋ ਬਾਘਾ ਬਾਰਡਰ ਦੇ। ਸੇਵ ਕਰ ਲੈ। ਇਹ ਹੈ ਜੀ ਤੋਪ ਬੀ ਐਸ ਐਫ। ਤੇ ਆ ਮੇਰਾ ਭਰਾ, ਇਹ ਮੀਂਹ ਬਹੁਤ ਪਿਆ, ਇਹ ਸਲਾਬਾ ਜਿਹਾ ਦਿਖ ਰਿਹਾ ਤੁਹਾਨੂੰ, ਕਾਲਾ ਤਾਂ ਹੈ ਹੀ ਇਹ। ਇਹ ਥੋੜਾ ਜਿਹਾ ਸਾਫ਼ ਦਿਖ ਰਿਹਾ, ਇਹ ਸਲਾਬਾ ਜਿਹਾ ਹੋ ਗਿਆ ਅੱਜ। ਮੀਂਹ ਬਹੁਤ ਪਿਆ ਯਾਰ, ਕੀ ਦੱਸੀਏ ਤੁਹਾਨੂੰ। ਲੈ ਇਹੋ ਜਿਹੀ ਸ਼ੀਟ ਮਿਲਣੀ ਇੱਥੇ। ਇਹ ਮੰਦਿਰ ਬਣਿਆ ਹੋਇਆ ਜੀ ਇੱਥੇ। ਆ ਇੱਧਰਲੀ ਸਾਈਡ ਇੰਡੀਆ ਦਾ ਜੀ, ਉਹ ਉਧਰਲੀ ਸਾਈਡ ਪਾਕਿਸਤਾਨ ਦਾ ਹੈ ਜੀ। ਆ ਇੱਥੇ ਬਾਰਡਰ ਦੇ ਜਮਾਂ ਨੇੜੇ ਤੇੜੇ ਫਿਰ ਰਹੇ ਲੋਕ। ਦੇਖੋ, ਤੁਹਾਨੂੰ ਮੈਂ ਉਹ ਤੋਪ ਖੜੀ ਉਹ ਵੀ ਦਿਖਾ ਕੇ ਦੇ ਲਿਆਉਣਾ। ਇਹ ਇੰਡੀਆ ਗੇਟ, ਇਸ ਤੋਂ ਪਰਲੇ ਪਾਸੇ ਪਾਕਿਸਤਾਨ ਦਾ ਗੇਟ ਆ ਜਾਏਗਾ। ਲਓ ਜੀ, ਅੱਜ ਅਸੀਂ ਆਏ ਸੀ ਬਾਗਾ ਬਾਰਡਰ। ਬਾਗਾ ਬਾਰਡਰ ਆ ਕੇ ਬਹੁਤ ਵਧੀਆ ਲੱਗਿਆ। ਅੱਜ ਅਸੀਂ ਅੱਜ ਦੀ ਪਰੇਡ ਵੇਖੀ, ਬਹੁਤ ਵਧੀਆ। ਪਰ ਮੀਂਹ ਆ ਗਿਆ ਸੀ, ਮੌਸਮ ਖਰਾਬ ਹੋ ਗਿਆ ਸੀ ਥੋੜਾ। ਸੋ ਤੁਸੀਂ ਦੇਖ ਸਕਦੇ ਹੋ ਸਾਰੇ, ਮੈਂ ਵੀ ਸਲਾਬਾ ਜਿਹਾ ਲੱਗ ਰਿਹਾ ਤੁਹਾਨੂੰ, ਗਿੱਲਾ ਜਿਹਾ ਲੱਗ ਰਿਹਾ, ਇਹ ਵੀ ਥੋੜੇ ਜਿਹੇ ਗਿੱਲੇ ਲੱਗ ਰਹੇ ਆ। ਬਾਕੀ ਠੀਕ ਸੀ ਮੌਸਮ। ਤੇ ਕੀ ਹੋ ਗਿਆ?
ਬਿੰਨੇ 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 ਮੈਂ ਵੀ ਸਲਾਬਾ ਜਿਹਾ ਲੱਗ ਰਿਹਾ।
ਵੈਸੇ ਹੀ ਕੁਛ ਨਹੀਂ ਹੋਇਆ। ਅੱਛਾ, ਸਲਾਬੇ, ਪਰ ਸਲਾਬੇ ਨੂੰ ਸਲਾਬੇ ਕਵਾਂਗੇ। ਆਹ ਦੇਖੋ ਜੀ, ਇੱਧਰ ਬਾਰਡਰ ਆ ਗਿਆ, ਪਿੱਛੇ ਮੇਰੇ ਬਾਰਡਰ ਆ ਗਿਆ। ਆ ਪਿੱਛੇ ਬਾਰਡਰ ਦੀਆਂ ਤਾਰਾਂ, ਉਧਰਲੀ ਸਾਈਡ ਪਾਕਿਸਤਾਨ ਆ ਗਿਆ। ਤੇ thank you ਜੀ, ਅੱਜ ਦਾ ਬਲੌਗ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਸੋ ਮਿਲਦੇ ਹਾਂ ਅੱਜ ਅਗਲੇ ਅਗਲੇ ਬਲੌਗ 'ਚ ਮਿਲਦੇ ਹਾਂ ਆਪਾਂ ਜੀ। ਸੋ ਉਦੋਂ ਤੱਕ ਲਈ ਧੰਨਵਾਦ।